ਵੀ ਆਏ ਸਾਲ ਤੁਸੀਂ ਇੱਥੇ ਸੜਕਾਂ ਤੇ ਖੜਦੇ ਹੋ, ਕਿਸਾਨ ਧਰਨਾ ਮੁਜ਼ਾਹਰਾ ਕਰਦੇ ਹੋ, ਮੌਕੇ ਦਾ ਜਿਹੜਾ ਲੀਡਰ ਆਉਂਦਾ ਉਹ ਤੁਹਾਨੂੰ ਵਿਸ਼ਵਾਸ ਦਿਵਾ ਕੇ ਤੁਹਾਨੂੰ ਉਠਾ ਕੇ ਚਲਾ ਜਾਂਦਾ ਹੈ। ਸੱਤਰ ਸਾਲਾਂ ਤੋਂ ਆਪਾਂ ਸਾਰੀ ਜ਼ਿੰਦਗੀ ਇਹ ਧਰਨੇ ਹੀ ਲਾਉਣੇ, ਕੋਈ ਪੱਕਾ ਹੱਲ ਕੀ ਏ?
ਪੱਕਾ ਹੱਲ ਅਸੀਂ ਅੱਜ ਦੱਸਿਆ ਜੀ। ਪਹਿਲਾਂ ਵੀ ਬਹੁਤ ਪਿੱਟਨੇ ਪਿੱਟੇ ਸਰਕਾਰਾਂ ਅੱਗੇ ਵੀ ਐਂ ਕਰੋ, ਜੇ ਕਿਸਾਨਾਂ ਦੀਆਂ ਮਾਲਕੀਆਂ ਜ਼ਮੀਨਾਂ ਨੇ ਨਾ ਜਾਂ ਕਾਸ਼ਤਕਾਰਾਂ ਦੀਆਂ ਜ਼ਮੀਨਾਂ ਨੇ, ਉਹਨਾਂ ਨੂੰ ਤੁਸੀਂ ਜਿੰਨੇ ਦੇ ਵਿੱਚ ਦੇਖੋ ਹੁਣ ਹੈਡ ਵੱਜਾ ਕੋਈ ਦਸਾਂ ਕਿੱਲਿਆਂ ਦੇ ਵਿੱਚ ਹੈਡ ਆ, ਦਸ ਕੁ ਕਿੱਲੇ ਮਹਾਂ ਗੋਇੰਦਵਾਲ ਸਾਹਿਬ ਵੀ ਇੰਨੇ ਕੁ ਚ ਆ। ਜੇ ਪੁਲਾਂ ਵਿੱਚ ਦੀ ਪਾਣੀ ਕ੍ਰਾਸ ਹੋ ਸਕਦਾ ਹੈ ਤੇ ਕਿਉਂ ਨਹੀਂ ਇਹ ਜ਼ਮੀਨ ਖਰੀਦ ਕੇ ਆਪਦੀ ਨਹਿਰੀ ਰੂਪ ਕਰ ਦਿੰਦੇ?
ਹੂੰ
ਕਿਸਾਨਾਂ ਨੂੰ ਪੱਕੇ ਤੌਰ ਤੇ ਪਾਣੀ ਤੋਂ ਨਿਆਇਤੀ ਦਵਾਈ ਜਾਵੇ ਉੱਥੇ, ਔਰ ਜਿੱਥੇ ਨਹਿਰ ਬਣਾਉਣਗੇ ਮਾਲਵੇ ਦੇ ਵਿੱਚ ਪਾਣੀ ਦੇਣਾ ਉਹਨਾਂ ਨੂੰ, ਪਾਣੀ ਤੇ ਕੰਟਰੋਲ ਕਰਕੇ ਨਹਿਰਾਂ ਕੱਢਣ, ਮਾਲਵੇ ਨੂੰ ਕੱਢਣ, ਦੁਆਬੇ ਨੂੰ ਕੱਢਣ, ਜਾਂ ਫਿਰ ਗੋਇੰਦਵਾਲ ਤੋਂ ਅੰਮ੍ਰਿਤਸਰ ਸਾਹਿਬ ਨੂੰ ਕੱਢਣ, ਮਾਝੇ ਨੂੰ ਕੱਢ ਦੇਣ। ਸਾਰਾ ਪਾਣੀ ਜਿਹੜਾ ਕਿਸਾਨਾਂ ਨੂੰ ਆ ਉਹ ਨਹਿਰੀ ਦਿੱਤਾ ਜਾਵੇ। ਇੱਕ ਤਾਂ ਆਪਣੇ ਜਿਹੜਾ ਧਰਤੀ ਦਾ ਪਾਣੀ ਜਿਹੜਾ ਆਉਣ ਵਾਲੇ ਵੀਹ ਸਾਲਾਂ ਦੇ ਵਿੱਚ ਖਤਮ ਹੋਣ ਜਾ ਰਿਹਾ ਮਾਲਵੇ ਮਾਝੇ ਦੁਆਬੇ ਵਿੱਚ, ਉਹ ਬਚ ਸਕਦਾ ਹੈ।
ਹੂੰ ਸਰਦਾਰ ਸਾਹਿਬ, ਤੁਸੀਂ ਕਿਹਾ ਵੀ ਸਾਡੀ ਮਾਲਕੀ ਪਾਣੀ ਚੱਲਦਾ ਹੈ, ਤੇ ਇੱਕ ਸਵਾਲ ਖੜਾ ਹੁੰਦਾ, ਦਰਿਆ ਦੀ ਆਪਣੀ ਮਾਲਕੀ ਕਿੱਥੇ ਹੈ?
ਹੈ ਹੀ ਨਹੀਂ ਜੀ ਮਾਲਕੀ।
ਹੂੰ
ਇਹ ਦਰਅਸਲ ਪਹਿਲਾਂ ਜਿਹੜੇ ਰਾਹ ਸੀ, ਦਰਿਆ ਜਿੱਥੋਂ ਚੱਲਿਆ ਬਠਿੰਡੇ ਤੋਂ ਚੱਲਦਾ ਆ ਚੱਲਦਾ ਆ, ਕਦੇ ਮੁੱਦਕੀ, ਕਦੇ ਕਿਤੇ, ਕਦੇ ਕਿਤੇ, ਕਦੇ ਮੁਕਤਸਰ।
ਹੂੰ ਹੂੰ
ਇੱਥੇ ਆਣ ਕੇ ਕੀ ਕੀਤਾ ਵੀ ਸਰਕਾਰ ਨੇ ਇੱਕ ਪ੍ਰਪੋਜ਼ਲ ਤਿਆਰ ਕੀਤੀ ਆ, ਉੱਨੀ ਸੌ ਬਵੰਜਾ ਦੇ ਵਿੱਚ ਹੈਡ ਦਾ ਨਿਰਮਾਣ ਕੀਤਾ ਗਿਆ ਔਰ ਰਾਜਸਥਾਨ ਨੂੰ ਪਾਣੀ ਦੇਣਾ ਸੀ।
ਹੂੰ
ਦੇਖੋ, ਇੱਕ ਦਰਿਆ ਸਾਡਾ ਪੰਜਾਬ ਨੂੰ ਬਰਬਾਦ ਕਰਕੇ ਪਾਣੀ ਦੇ ਜਿਹੜੇ ਗੱਫੇ ਨੇ ਰਾਜਸਥਾਨ ਨੂੰ ਦਿੱਤੇ ਜਾ ਰਹੇ, ਨਾ ਤਾਂ ਸਾਨੂੰ ਕਿ ਇੱਕ ਰੁਪਈਆ ਰੈਵਨਿਊ ਆਉਂਦਾ ਇਸ ਪਾਣੀ ਦਾ, ਇੱਕ ਰੁਪਈਆ ਰੈਵਨਿਊ ਅਜੇ ਤੱਕ ਨਹੀਂ ਆਇਆ।
ਹੂੰ ਹੂੰ ਹੂੰ
ਦੇਖੋ, ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇ ਕੇ ਪੰਜਾਬ ਨੂੰ ਮਾਰੂਥਲ ਬਣਾਉਣ ਦੀਆਂ ਨੀਤੀਆਂ ਨੇ।
ਹੂੰ
ਤੁਸੀਂ ਦੱਸੋ, ਉੱਨੀ ਸੌ ਸੰਤਾਲੀ ਤੋਂ ਬਾਅਦ ਆ ਜਿਹੜਾ ਜਿੱਥੇ ਆਪਾਂ ਖੜੇ ਹੋਏ ਆ, ਹੈਡ ਤੋਂ ਬਾਅਦ ਕਿਹੜਾ ਸਰਕਾਰ ਨੇ ਪਾਣੀ ਬਦਲੇ ਜਿਹੜਾ ਇੰਨੇ ਵੱਡੇ ਰੌਲਾ ਪਾਈ ਗਿਆ, ਪਾਣੀ ਅੱਜ ਕਹਿਣ ਦੇ ਮੁੱਕ ਜਾਣਾ ਪਾਣੀ ਜਾਂ ਦੁਸ਼ਟ ਹੋ ਗਿਆ? ਇਹ ਕੀ ਕੀਤਾ ਕੀ ਇਹਨਾਂ ਤੇ?
ਹੂੰ ਇੱਕ ਨਵੀਂ ਨਹਿਰ ਹੋਰ ਖੁਦਾਈ ਚੱਲ ਰਹੀ ਹੈ ਰਾਜਸਥਾਨ ਨੂੰ ਜਾਣ ਵਾਸਤੇ, ਨਕਸ਼ਾ ਸ਼ਾਇਦ ਤੁਹਾਡੇ ਕੋਲ ਆਇਆ ਕਿ ਨਹੀਂ?
ਇੱਕ ਵੀ ਮੈਨੂੰ ਇਹਨਾਂ ਦੀ ਸਕੀਮ। ਵੇਖੋ ਜੀ, ਮੈਨੂੰ ਜਾਣਕਾਰੀ ਹੈਗੀ ਹੈ ਜੀ, ਮਾਲਵਾ ਨਹਿਰ ਉਹਨੂੰ ਕਹਿੰਦੇ ਆ, ਪਰ ਇਹ ਪਤਾ ਨਹੀਂ ਇਹ ਗੱਲਾਂ ਦੇ ਕੜਾਹ ਨੇ ਜਾਂ ਮੁੱਖ ਮੰਤਰੀ ਤੇ ਕਿਵੇਂ ਵਿਸ਼ਵਾਸ ਕਰੀਏ। ਉਹ ਸਾਨੂੰ ਕਹਿੰਦੇ ਸੀ ਵੀ ਤੁਹਾਨੂੰ ਵੀਹ ਹਜ਼ਾਰ ਰੁਪਈਆ ਬਿਨਾਂ ਗਰਦੌਰੀ ਤੋਂ ਦੇਵਾਂਗੇ। ਉਹ ਸਾਡਾ ਜਿਹੜਾ ਪਹਿਲਾਂ ਬਾਰਾਂ ਹਜ਼ਾਰ ਤੇਰਾਂ ਮਿਲਦਾ ਸੀ, ਪਹਿਲੀਆਂ ਸਰਕਾਰਾਂ ਦਿੰਦੀਆਂ ਸੀ, ਅੱਥਰੂ ਪੂੰਝਦੀਆਂ ਸੀ, ਉਹ ਵੀ ਉਹ ਵੀ ਨਹੀਂ ਪੂੰਝੇ ਗਏ।
ਹੂੰ ਹੂੰ
ਕੀ ਕੀਤਾ ਜਾਵੇ ਦੱਸੋ, ਕੀ ਵਿਸ਼ਵਾਸ ਕਰੀਏ ਹੁਣ?
ਬਿਲਕੁਲ ਜੀ, ਤੁਹਾਡੇ ਨਾਲ ਵੀ ਗੱਲਬਾਤ ਕਰਦੇ ਹਾਂ। ਵੇਖੋ, ਪੰਜਾਬ ਦੇ ਵਿੱਚ ਇੱਕ ਮਹੀਨਾ ਬਰਸਾਤ ਦਾ ਸਾਉਣ ਦਾ ਦਰਿਆ ਉਛਲ ਲਾ ਦਿੰਦਾ ਵੀ ਸਾਡੇ ਕੋਲ ਛਿਹੱਤਰ ਸਾਲਾਂ ਦੇ ਵਿੱਚ ਕੋਈ ਬਰਸਾਤੀ ਪਾਣੀ ਸਾਂਭਣ ਦੀ ਉਹ ਕੋਈ ਸਾਡੇ ਕੋਲ ਅਜੇ ਤਾਈਂ ਕੋਈ ਸਕੀਮ ਨਹੀਂ ਹੈ। ਵਿਦੇਸ਼ਾਂ 'ਚ ਬਾਰਾਂ ਮਹੀਨੇ ਬਰਸਾਤਾਂ ਹੁੰਦੀਆਂ, ਉਹ ਪਾਣੀ ਨੂੰ ਸਾਂਭ ਸਕਦੇ ਨੇ। ਅਸੀਂ ਕਹਿੰਦੇ ਅਸੀਂ ਕੈਲੀਫੋਰਨੀਆ ਬਣਾਉਣਾ, ਕਿਸ ਤਰੀਕੇ ਨਾਲ ਬਣਾਉਣਾ?
ਦੇਖੋ ਜੀ, ਜਿਹੜੇ ਇਹਨਾਂ ਦੇ ਕੈਲੀਫੋਰਨੀਆ ਬਣਾਉਣਾ ਜਾਂ ਜਿਹੜੀਆਂ ਹੜ੍ਹਾਂ ਦੇ ਪ੍ਰਬੰਧ ਮੁਕੰਮਲ ਕਹਿੰਦੇ ਹੁੰਦੇ ਆ, ਹੁਣ ਅਖਬਾਰਾਂ ਦੇ ਵਿੱਚ ਬਿਆਨ ਆਏ, ਤੁਹਾਡੇ ਮਾਧਿਅਮ ਰਾਹੀਂ ਆਏ ਆ। ਤੁਸੀਂ ਪਿਛਲੇ ਸਾਲ ਵੀ ਹੜ੍ਹਾਂ ਦੇ ਜਦੋਂ ਹੜ੍ਹ ਆਏ ਆ, ਅਸੀਂ ਸੰਤਾਪ ਹੰਢਾਇਆ, ਤੁਸੀਂ ਨਾਲ ਸਾਡੇ ਕਵਰੇਜ ਕੀਤੀ, ਸਭ ਦੁੱਖ ਦਰਦ ਵੇਖਿਆ।
ਜੀ।
ਉਤੋਂ ਇਹਨਾਂ ਨੇ ਕੋਈ ਸਬਕ ਨਹੀਂ ਲਿਆ।
ਹੂੰ
ਗਾਂਹ ਇਹਨਾਂ ਨੂੰ ਕੈਲੀਫੋਰਨੀਆ ਤੇ ਕੀ ਬਣਾਉਣਾ, ਇਹ ਜਿਹੜਾ ਪਾਣੀ ਨੂੰ ਚੈਨਲਾਈਜ਼ ਨਹੀਂ ਕਰ ਸਕੇ।
ਹੂੰ
ਜਿਹੜੀਆਂ ਇਹਨਾਂ ਦੀਆਂ ਕਮੇਟੀਆਂ ਬਣਦੀਆਂ ਵਾ ਜਾਂ ਜਿਹੜਾ ਪ੍ਰਪੋਜ਼ਲਾਂ ਤਿਆਰ ਹੁੰਦੀਆਂ, ਉਹ ਬੰਦ ਕਮਰਿਆਂ ਦੇ ਵਿੱਚ, ਏਸੀ ਕਮਰਿਆਂ ਦੇ ਵਿੱਚ ਹੁੰਦੀਆਂ ਵਾ।
ਹੂੰ।
ਅਸੀਂ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ, ਉਹਨਾਂ ਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਉੱਥੇ ਚੰਡੀਗੜ੍ਹ ਬੈਠਿਆਂ ਗੱਲ ਨਹੀਂ ਬਣਨੀ, ਗਰਾਊਂਡ ਲੈਵਲ ਤੇ ਆਉਣਾ ਪੈਣਾ ਵਾ।